ਸਤਿ ਸ਼੍ਰੀ ਅਕਾਲ, PranavTimes ਤੁਸੀਂ ਦੇਖ ਰਹੇ ਹੋ, ਮੈਂ ਸੁਮਿਤ ਵਰਮਾ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ 21 ਤਰੀਕ ਨੂੰ ਚੋਣਾਂ ਐਲਾਨ ਹੋਈਆਂ ਨਗਰ ਨਿਗਮ ਦੀਆਂ, ਤੇ ਉੱਥੇ ਤੁਹਾਨੂੰ ਦਿਖਾ ਦਈਏ ਕਿ ਅਸੀਂ ਇਸ ਟਾਈਮ PWD complex ਦੇ ਬਾਹਰ ਆ, ਜਿੱਥੇ ਜੇ ਨਾਮਕਰਨ ਭਰਿਆ ਗਿਆ। ਉੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ harjinder singh khamb ਨੇ, ਉਹਨਾਂ ਦੀ ਜਿਹੜੀ ਮਾਤਾ ਜੀ ਨੇ ਉਹ ਆਜ਼ਾਦ ਉਮੀਦਵਾਰ ਤੋਂ ਜਿਹੜਾ ਹੈਗਾ ਆਪਣਾ ਨਾਮਕਰਨ ਭਰ ਕੇ ਆਏ ਨੇ, ਕਿਉਂਕਿ ਪਹਿਲਾਂ ਇਹਨਾਂ ਨੂੰ BJP ਦੇ ਵੱਲੋਂ ਜਿਹੜੀ ਹੈ 33 ਨੰਬਰ ਵਾਰਡ ਤੋਂ ਟਿਕਟ ਦਿੱਤੀ ਗਈ ਸੀ, ਲੇਕਿਨ ਕਿਸੇ ਕਾਰਨ ਕਰਕੇ ਜਿਹੜੀ ਹੈ ਕੱਲ੍ਹ ਟਿਕਟ ਕੱਟ ਦਿੱਤੀ ਗਈ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਹੈਗਾ ਅੱਜ ਆਜ਼ਾਦ ਉਮੀਦਵਾਰ ਤੋਂ ਨਾਮ ਵਜੋਂ ਭਰਿਆ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ ਕਿ ਤੁਸੀਂ ਨਾਮਕਰਨ ਭਰਾ ਕੇ ਆਏ ਹੋ, ਕਿਵੇਂ?
ਅੱਜ ਅਸੀਂ ਆਜ਼ਾਦ ਉਮੀਦਵਾਰ ਦੇ ਰੂਪ ਦੇ ਵਿੱਚ ਮਾਤਾ ਜੀ ਦਾ ward ਨੰਬਰ 33 ਦੇ ਵਿੱਚੋਂ ਨਾਮਕਰਨ ਭਰਾਇਆ ਤੇ ਸਾਨੂੰ ਪੂਰਾ ਵਿਸ਼ਵਾਸ ਆ, ਜੇ ਅਸੀਂ ਆਜ਼ਾਦ ਵੀ ਖੜ੍ਹਦੇ ਹਾਂ ਤੇ ਅਸੀਂ 100% ਇਹ ਸੀਟ ਜਿੱਤਾਂਗੇ। ਜਿੱਤ ਕੇ ਲੋਕਾਂ ਦੇ ਭਵਿੱਖ ਦੇ ਜਿਹੜੇ ਕੰਮ ਅਸੀਂ ਪਹਿਲੇ ਵੀ 3 ਸਾਲ ਕੀਤੇ ਆ, ਉਹ ਅੱਗੇ ਵੀ ਉੱਦਾਂ ਹੀ ਕਰਾਂਗਾ ਪੂਰੇ ਤਨ ਤੇ ਮਨ ਦੇ ਨਾਲ। ਇਹ ਮੈਂ ਪੂਰਾ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਮੇਰੇ ਨਾਲ ਹਿੱਕ ਤਣ ਕੇ ਖੜ੍ਹ ਜਾਓ। ਜੋ ਅੱਜ ਨਾ ਮੇਰੇ ਨਾਲ ਇਹ ਪਾਰਟੀ ਨੇ ਕੀਤਾ, ਉਹ ਚਲੋ ਜੋ ਹੋਇਆ, ਮੈਂ ਪਾਰਟੀ ਦੇ ਖਿਲਾਫ ਨਹੀਂ ਬੋਲਾਂਗਾ।
ਸਰ ਨਹੀਂ, ਵੈਸੇ ਕੀ ਕਾਰਨ ਰਿਹਾ ਤੁਹਾਨੂੰ ਟਿਕਟ ਮਿਲੀ ਸੀ, ਮਿਲ ਵੀ ਗਈ ਸੀਗੀ, ਤੁਸੀਂ ਮਤਲਬ ਕੱਲ੍ਹ ਤੁਸੀਂ ਭਰਨਾ ਵੀ ਸੀਗਾ, ਲੇਕਿਨ ਐਂਡ ਮੌਕੇ ਦਾ ਕਿ ਇਹੋ ਜਿਹਾ ਕੀ ਹੋ ਗਿਆ ਕਿ ਉਹਨਾਂ ਨੇ ਟਿਕਟ ਕੱਟਤੀ?
ਦੇਖੋ ਜੀ, ਹੋ ਸਕਦਾ ਮੈਂ ਉਹ ਲਾਇਕ ਨਾ ਹੋਵਾਂ, ਮੈਂ ਇਹੀ ਮੰਨੂਗਾ ਕਿ ਸ਼ਾਇਦ ਮੈਂ ਉਹ ਲਾਇਕ ਨਾ ਹੋਵਾਂ। ਕੋਈ ਗੱਲ ਨਹੀਂ, ਜਿਹੜੇ ਉਹ ਲਾਇਕ ਨੇ ਉਹਨੇ ਉਸ ਚੀਜ਼ ਨੂੰ ਉਹ ਆਪੇ ਉਹ ਭੁਗਤਣਗੇ, ਮੈਨੂੰ ਤਾਂ ਕੋਈ ਮਤਲਬ ਨਹੀਂਗਾ। ਮੈਂ ਤਾਂ ਲੋਕਾਂ ਦਾ ਕੰਮ ਕਰਦਾ ਵਾਂ, ਸਮਾਜ ਸੇਵਕ ਹਾਂ ਇੱਕ, ਅਤੇ ਸਮਾਜ ਸੇਵਕ ਬਣ ਕੇ ਰਹੂੰਗਾ। ਹਾਂ, ਇਲੈਕਸ਼ਨ ਮੇਰਾ ਕੋਈ ਇਹ ਨਹੀਂ ਸੀ ਮੈਂ ਇਲੈਕਸ਼ਨ ਕਿਸੇ ਆਪਣੀ ਨਿੱਜੀ ਕੋਈ ਉਹਦੇ ਕਾਰਨ ਲੜ ਰਿਹਾ ਕਿ ਮੈਨੂੰ ਕੋਈ ਤਨ ਚਾਹੀਦਾ, ਕੁਛ ਚਾਹੀਦਾ, ਕੁਛ ਇੱਦਾਂ ਕੁਛ ਨਹੀਂ ਹੈਗਾ। ਮੈਂ ਤਾਂ ਉੱਥੋਂ ਦੇ ਜਿਹੜੇ ਲੋਕ ਆ, ਮੈਂ ਉਸ ਵਾਰਡ ਦੇ ਵਿੱਚ ਰਹਿੰਦਾ ਵਾਂ, ਉਹਨਾਂ ਲੋਕਾਂ ਦੇ ਮੈਨੂੰ ਤਕਲੀਫ ਦੁੱਖ ਬਹੁਤ ਮਹਿਸੂਸ ਹੁੰਦੇ। ਜਦੋਂ ਮੈਂ ਵਾਰਡ ਦੇ ਵਿੱਚੋਂ ਲੰਘ ਕੇ ਜਾਂਦਾ ਸੀ, ਸੀਵਰੇਜ ਦਾ ਪਾਣੀ, ਜਿਹੜੇ ਪੁਰਾਣੇ ਕੌਂਸਲਰ ਰਹੇ ਨੇ ਉਹਨਾਂ ਤੋਂ ਸੀਵਰੇਜ ਦਾ ਪਾਣੀ ਨਹੀਂ ਸੀ ਸੁੱਕਿਆ, ਜਿੱਥੋਂ ਮੈਂ ਪਾਣੀ ਸੁਕਾਤਾ ਸੀਗਾ।
ਹਾਂਜੀ।
ਅਤੇ ਉਹ ਲੋਕ ਵੀ ਮੈਨੂੰ ਵਿਸ਼ਵਾਸ ਦਿਵਾ ਰਹੇ ਨੇ ਅਤੇ ਮੈਂ ਉਹਨਾਂ ਦੀ ਖਾਤਰ ਹੀ ਅੱਜ ਇਲੈਕਸ਼ਨ ਲੜਨ ਨੂੰ ਤਿਆਰ ਹਾਂ। ਜੇ ਉਹ ਮੈਨੂੰ ਜਿੱਤ ਕੇ ਜਿਤਾਉਣਗੇ ਤਾਂ ਮੈਂ ਵਿਸ਼ਵਾਸ ਦਿਵਾਉਣਾ, ਨਾ ਉੱਥੇ ਮੈਂ ਪਾਣੀ ਦੀ ਕਮੀ ਆਉਣ ਦਊਂਗਾ, ਨਾ ਉੱਥੇ ਸੀਵਰੇਜ ਉਬਲੂਗਾ ਕਦੇ। ਇਹ ਗੱਲ ਦੀ ਗਰੰਟੀ ਹੈ, 100% ਗਰੰਟੀ। ਅਤੇ ਮੇਰੀ ਸਾਰੀ ਟੀਮ ਜਿਹੜੀ ward ਨੰਬਰ 33 ਦੀ ਹੈ, ਉਹ ਮੇਰੇ ਨਾਲ ਇਕਜੁੱਟ ਹੋ ਕੇ ਇਹੀ election 100% ਜਿੱਤ ਕੇ ਮਾਤਾ ਜੀ ਨੂੰ ਜਿਤਾਵਾਂਗੇ।
ਤੇ ਸਰ, ਪਤਾ ਲੱਗਾ ਤੁਹਾਨੂੰ ਹੋਰ ਵੀ ਪਾਰਟੀਆਂ ਵੱਲੋਂ ਆਫਰ ਆਇਆ ਸੀ?
ਨਹੀਂ, ਉਹ ਇੱਦਾਂ ਨਾ ਮੈਨੂੰ ਕਿਸੇ ਨੇ ਕੋਈ ਡਾਇਰੈਕਟ ਫੋਨ ਨਹੀਂ ਕੀਤਾ। ਲੋਕਾਂ ਦੀਆਂ ਗੱਲਾਂ ਹੁੰਦੀਆਂ ਨੇ, ਮੈਂ ਉਹ ਗੱਲਾਂ ਦੇ ਵਿੱਚ ਨਹੀਂ ਆਉਂਦਾ, ਨਾ ਮੈਂ ਇਹਦੀ ਗੱਲਾਂ 'ਤੇ ਵਿਸ਼ਵਾਸ ਰੱਖਦਾ ਵਾਂ। ਮੈਨੂੰ ਕਿਸੇ ਦਾ ਕੋਈ ਫੋਨ ਨਹੀਂ ਆਇਆ।
ਤੇ ਸਰ, ਜਿਹੜੇ ਤੁਹਾਡੇ ਵਾਰਡ ਦੇ ਜਿਹੜੇ ਹੋਰ ਵੀ ਕੰਮ ਨੇ, ਮੰਨ ਲਓ ਤੁਸੀਂ ਹੋਰ ਵੀ ਕੰਮ ਕਰਾਉਂਦੇ ਰਹੇ ਹੋ ਪਾਰਟੀ ਦਾ, ਤੁਹਾਡੀ ਭਾਜਪਾ ਦੇ ਵੱਲੋਂ ਤੁਸੀਂ ਕੰਮ ਕਰਾਉਂਦੇ ਰਹੇ ਹੋ, ਲੇਕਿਨ ਤੁਸੀਂ ਫਿਰ ਵੀ ਨਹੀਂ ਸੀਗੇ ਉਸ ਟਾਈਮ, ਲੇਕਿਨ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਕਿ ਲੋਕਾਂ ਤੋਂ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਜਿਨ੍ਹਾਂ ਦਾ ਤੁਸੀਂ ਕੰਮ ਕਰਾਏ ਨੇ?
ਮੈਂ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਊਂਗਾ ਕਿ ਜਿਹੜੇ ਤੁਹਾਡੇ ਕੰਮ ਕੀਤੇ ਨਾ harjinder singh khamb ਨੇ ਕੀਤੇ ਆ, ਨਾ ਕਿ ਕੋਈ ਉੱਥੇ ਭਾਜਪਾ ਦਾ ਲੀਡਰ ਆ ਕੇ ਕਰਦਾ ਸੀ। ਜਿਹੜੇ ਭਾਜਪਾ ਦੇ ਲੀਡਰ ਸੀ ਉਹ ਆ ਕੇ ਫੋਟੋਆਂ ਕਰਾਉਂਦੇ ਸੀਗੇ, ਮੇਰੇ ਫੰਕਸ਼ਨਾਂ ਦੇ ਵਿੱਚ ਆ ਕੇ ਉਹਨਾਂ ਨੇ ਫੋਟੋਆਂ ਕਰਾਈਆਂ ਆਪਣਾ ਨਾਂ ਚਮਕਾਉਣ ਦੀ ਖਾਤਰ, ਮੇਰਾ ਕੰਧਾ ਵਰਤਿਆ ਉਹਨਾਂ। ਅਤੇ ਮੈਂ ਇਹਨਾਂ ਨੂੰ ਇਹ ਕਹੂੰਗਾ, ਉੱਥੇ ਦੇ ਜਿਹੜੇ ਨਿਵਾਸੀ ਨੇ ਉਹਨਾਂ ਨੂੰ ਮੈਂ ਇਹ ਵਿਸ਼ਵਾਸ ਦਿਵਾ ਰਿਹਾ ਕਿ ਇਹਨਾਂ ਦੀ ਫੋਟੋਆਂ ਦੇ ਪਿੱਛੇ ਨਾ ਜਾਇਓ, ਇਹ ਫੋਟੋ ਮਾਸਟਰ ਨੇ। ਇਹ ਸਾਰੇ ਜਿੰਨੇ ਦੇ ਪ੍ਰਧਾਨ ਨੇ ਸਾਰੇ ਫੋਟੋਆਂ ਦੇ ਉਹ ਨੇ, ਮੈਂ ਫੋਟੋ ਮਾਸਟਰ ਨਹੀਂਗਾ, ਮੈਂ ਜ਼ਮੀਨ ਨਾਲ ਜੁੜਿਆ ਬੰਦਾ ਵਾਂ। ਜ਼ਮੀਨ ਤੇ ਕੰਮ ਕੀਤਾ 3 ਸਾਲ ਲਗਾਤਾਰ, ਮੈਂ ਆਪਣੀ ਮਿਹਨਤ ਕੀਤੀ ਹੈ। ਮਿਹਨਤ ਦੀ ਬਜਾਏ ਮੈਂ ਅੱਜ ਇੱਥੇ ਆਇਆ, ਮੈਨੂੰ ਪਰਮਾਤਮਾ ਨੇ ਖੜਾ ਕੀਤਾ ਤੇ ਮੈਂ ਉਸ ਪਰਮਾਤਮਾ ਤੇ ਵੀ ਵਿਸ਼ਵਾਸ ਰੱਖਦਾ ਵਾਂ, ਇਹ ਟਿਕਟ ਅਸੀਂ ਜਿੱਤਾਂਗੇ।
ਠੀਕ ਹੈ। ਤੇ ਮਾਤਾ ਜੀ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮਾਤਾ ਜੀ, ਭਰ ਕੇ ਨਾਮਕਰਨ ਕਿੱਦਾਂ ਲੱਗਿਆ?
ਬਹੁਤ ਵਧੀਆ।
ਬਹੁਤ ਵਧੀਆ। ਕੋਈ ਦਿੱਕਤ ਤਾਂ ਨਹੀਂ ਆਈ ਡਾਕੂਮੈਂਟੇਸ਼ਨ ਕਰਨ ਦੇ ਵਿੱਚ ਕੋਈ ਪ੍ਰੋਬਲਮ?
ਨਹੀਂ ਜੀ, ਬਹੁਤ ਵਧੀਆ ਹੋ ਗਿਆ।
ਠੀਕ ਹੈ ਜੀ, ਧੰਨਵਾਦ। ਤੇ ਜਿਵੇਂ ਕਿ ਤੁਸੀਂ ਦੇਖਿਆ ਕਿ ਅਸੀਂ harjinder singh khamb ਜੀ ਨਾਲ ਗੱਲਬਾਤ ਕੀਤੀ, ਇਹਨਾਂ ਨੂੰ ਪਹਿਲਾਂ ਜਿਹੜਾ ਭਾਜਪਾ ਵੱਲੋਂ ਜਿਹੜੀ ਟਿਕਟ ਦਿੱਤੀ ਗਈ ਸੀ, ਲੇਕਿਨ ਫਿਰ ਐਂਡ ਮੌਕੇ ਤੇ ਕੀ ਕਾਰਨ ਬਣਿਆ, ਕੀ ਪਾਰਟੀ ਨੇ ਕੀਤਾ ਕਿ ਉਹਨਾਂ ਦੀ ਟਿਕਟ ਕੱਟ ਦਿੱਤੀ ਗਈ ਐਂਡ ਮੌਕੇ ਤੇ ਹੀ, ਤੇ ਹੁਣ ਜਿਹੜੇ ਆ ਇਹਨਾਂ ਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿਹੜਾ ਹੈ ਹੁਣ ਨਾਮਕਰਨ ਭਰ ਦਿੱਤਾ ਗਿਆ ਹੈ। ਦੇਖਦੇ ਰਹੋ ਰਣਜੀਤ ਧੀਮਾਨ ਦੇ ਨਾਲ ਮੈਂ ਸੁਮਿਤ ਵਰਮਾ।